ਤੇ ਹਾਂਜੀ ਵੀਰ, ਤੁਹਾਡਾ ਸਾਰਿਆਂ ਦਾ welcome ਆ ਆਪਣੇ ਨਵੇਂ ਘੈਂਟ ਜੇ ਵਲੌਗ ਦੇ ਵਿੱਚ। ਤੇ ਵੀਰ ਤੁਹਾਨੂੰ ਦੱਸ ਦਿੰਦੇ ਆ, ਅੱਜ ਵੀਰ ਆਪਣੇ ਪਿੰਡ ਆਉਣਾ ਵਾ ਨਗਰ ਕੀਰਤਨ, ਤੇ ਆਉਣਾ ਵੀਰੋ ਬਾਹਰੋਂ ਆ। ਤੇ ਬਈ ਇੱਥੋਂ ਇੱਕ ਕਿਲੋਮੀਟਰ ਆ, ਤੇ ਕਿਹੜਾ ਹੈਗਾ ਅਕਾਲ ਐਕਡਮੀ ਸਕੂਲ ਆ, ਉਹਨਾਂ ਨੇ ਵੀਰੋ ਅੱਜ ਨਗਰ ਕੀਰਤਨ ਕੱਢਣਾ ਵਾ। ਤੇ ਬਈ ਥੋੜ੍ਹੇ ਦਿਨ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀਗਾ, ਤੇ ਉਹਦੇ ਸੰਬੰਧ ਵਿੱਚ ਕੱਢਣਾ ਸਕੂਲ ਵਾਲਿਆਂ ਨੇ ਨਗਰ ਕੀਰਤਨ। ਤੇ ਚਲੋ ਬਾਈ ਤੁਹਾਨੂੰ ਆ ਦਿਖਾਉਂਦੇ ਆ ਨਗਰ ਕੀਰਤਨ, ਤੇ ਚਲੋ ਫਿਰ ਆ ਜਾਓ।
ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਆਪਣਾ ਬਲੀਦਾਨ ਦਿੱਤਾ।
ਤੇ ਬਾਈ ਤੁਸੀਂ ਦੇਖ ਸਕਦੇ ਹੋ, ਤੇ ਕਿਹੜੇ ਅਕਾਲ ਐਕਡਮੀ ਦੇ ਜਵਾਕ ਨੇਗੇ, ਤੇ ਕਿਹੜੀ ਬਾਕੀ ਸੰਗਤ ਆ, ਆਪਾਂ ਸਾਰਿਆਂ ਨੂੰ ਪ੍ਰਸਾਦਾ ਪਾਣੀ ਛਕਾਉਂਦੇ ਆ ਹੁਣ। ਆਹ ਦੇਖ, ਫੁੱਲ ਸੇਵਾ ਕਰਦਾ ਵੀਰਾ ਫੁੱਲ। ਆਹ ਮੁੰਡੇ ਹੀ ਲੱਗਣੀ ਆ, ਦੇਖੋ ਆਹ ਮੁੰਡੇ ਸੇਵਾ ਲੱਗਣੀ ਸਾਰੀ ਦਾ।
ਹਾਂ, ਆਹ ਮੁੰਡੇ ਸਭ ਤੋਂ ਵੱਧ ਸੇਵਾ ਲੱਗਣੀ ਦੇਖੋ ਜੀ। ਪਹਿਲਾਂ ਉਧਰ ਵਰਤਾਇਆ ਜੀ, ਹੁਣ ਦੇਖੋ ਜੂਠੇ ਭਾਂਡੇ ਮਾਂਜਦੇ ਆ। ਇਹਨਾਂ ਸਭ ਦੀ ਸੇਵਾ ਲੱਗਣੀ ਆ ਵੱਧ ਤਾਂ। ਆਹ ਵੀ ਫੁੱਲ ਸੇਵਾ ਲੱਗਣੀ ਆ।
ਬੇਨਤੀ ਕੀਤੀ ਜਾਂਦੀ ਹੈ। ਬਹੁਤ ਹੀ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਾਧਾਂ ਵਾਲੇ ਤੇ ਚੁਬਾਰਾ ਸਾਹਿਬ ਵਾਲੇ, ਜਿਨ੍ਹਾਂ ਦਾ ਬਹੁਤ ਹੀ ਸੁਚੱਜਾ ਪ੍ਰਬੰਧ ਸੀਗਾ ਤੇ ਜਿਨ੍ਹਾਂ ਨੇ ਸਾਨੂੰ ਨਵਾਜਿਆ। ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਹੁਣ ਨਗਰ ਕੀਰਤਨ ਅੱਗੇ ਚਾਲੇ ਪਾਵੇਗਾ ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਵੀ ਆਪਣੀ ਜਿਹੜੀ ਸਮਾਪਤੀ ਹੈ ਸੰਤਪੁਰਾ ਸਾਹਿਬ ਵਿੱਚ ਵਿਖੇ ਹੈ। ਸੋ ਕਿਰਪਾ ਕਰਕੇ ਆਪਣੇ ਕੋਲ ਨਾਲ ਟਰਾਲੀ ਵਾਲੇ ਵੀਰਾਂ ਨੇ ਵੀ ਪ੍ਰਬੰਧ ਕੀਤਾ ਵਾ ਵੀ ਸੰਗਤ ਨੂੰ ਬੇਨਤੀ ਹੈ ਵੀ ਜ਼ਰੂਰ ਨਾਲ ਟਰਾਲੀ ਦੇ ਵਿੱਚ ਕਿਰਪਾਲਤਾ ਕਰਨੀ। ਹੁਣ ਨਗਰ ਕੀਰਤਨ ਦੇ ਨਾਲ ਇਦਾਂ ਹੀ ਚਾਲੇ ਨਾਲ ਪਾਉਣੇ ਤੇ ਸੰਤਪੁਰਾ ਸਾਹਿਬ ਸਮਾਪਤੀ ਹੋਣ ਤੇ ਛੱਡ ਕੇ ਜਾਣ ਦਾ ਵੀ ਪ੍ਰਬੰਧ ਆ। ਤਾਂ ਕਿਰਪਾ ਕਰਕੇ ਜ਼ਰੂਰ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਵੀ ਨਾਲ ਆਉਣਾ ਤੇ ਨਾਲ ਹੀ ਜਾਣਾ ਤੇ ਸਮਾਪਤੀ ਤੇ ਹੀ ਘਰਾਂ ਨੂੰ ਵਾਪਸ ਆਉਣਾ।
ਤੇ ਬਾਈ ਅੱਜ ਦਾ ਵਲੌਗ ਇੰਨਾ ਹੀ। ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਵਲੌਗਾਂ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।